ਆਜਾ ਸਾਸਿਕਾ ਪਹਿਲਾ ਬਾਈ ਲਈ ਤਾੜੀਆਂ ਮਾਰੋ ਯਾਰ ਤੇ ਬਾਈ ਨੂੰ ਬੜੀਆਂ-ਬੜੀਆਂ ਮੁਬਾਰਕਾਂ ਯਾਰ ਬਾਈ ਦਾ ਘਰ ਪਹੁੰਚਿਆ ਬਾਈ ਦੇ ਚੜਾਈ ਬੜੀ ਮਿਹਰਬਾਨੀ ਭਾਜੀ ਪਿਛਲੀ ਵਾਰੀ ਜੀਖਣ ਬਾਈ ਨਾਲ ਗਿਆ ਸੀ ਉਦੋਂ ਵੀ ਬੜੀ ਸਪੋਰਟ ਦਿੱਤੀ ਸਾਰਿਆਂ ਨੇ ਉਦੋਂ ਵੀ ਬੜਾ ਪਿਆਰ ਮਿਲਿਆ ਤੇ ਬਾਈ ਨੇ ਫੇਰ ਮੌਕਾ ਦਿੱਤਾ ਬਾਈ ਦਾ ਤੈਅ ਲੋ ਧੰਨਵਾਦ ਯਾਰ ਤੇ ਗਾਣਾ ਹੈਗਾ ਸਿਮਰ ਸੰਧੂ ਬਾਈ ਦਾ ਇੱਕ ਸਿਮਰ ਸੰਧੂ ਬਾਈ ਦੀ ਤਾੜੀ ਮਾਰ ਦਿਓ ਯਾਰ ਅੱਛਾ ਗਾਣਾ ਚੌਥਾ ਰੱਖਿਓ ਬਾਈ ਜੀ ਹਲੇ ਅੱਗੇ ਬਾਈ ਜੀ ਜੀਖਾਨ ਬਾਈ ਨਾਲ ਗਿਆ ਸੀ ਤੇ ਮੀਲੀਅਮ ਚ ਵੀਡੀਓ ਗਈ ਹੈ ਬੜਾ ਸਪੋਰਟ ਬੜੀ ਸਪੋਰਟ ਮਿਲੀ ਹੈ ਬੜਾ ਪਿਆਰ ਮਿਲਿਆ ਫਿਰ ਇਦਾਂ ਹੀ ਸਪੋਰਟ ਕਰਿਓ ਛੋਟੇ ਭਰਾ ਨੂੰ ਸੁਣ ਕੇ ਜੀ ਉਹ ਸਾਡੇ ਨਾਲ ਵੈਰ ਨੇ ਤੂੰ ਖੇਡ ਗਈ ਚਲਾਕੀਆਂ ਉਹ ਦੁੱਧ ਘੇਰਾ ਨੂੰ ਪਿਆਵੇਂ ਅੱਜ ਕੱਲ ਪਾ ਕੇ ਲਾਚੀਆਂ ਓ ਸਾਡੇ ਨਾਲ ਵੈਰ ਨੇ ਤੂੰ ਖੇਡ ਗਈ ਚਲਾਕੀਆਂ ਦੁੱਧ ਘੇਰਾਂ ਨੂੰ ਪਿਆਵੇਂ ਅੱਜ ਕੱਲ ਪਾ ਕੇ ਲਾਚੀਆਂ ਸਾਡੇ ਦਿਲ ਵਿੱਚ ਨਹੀਂ ਤੂੰ ਵਾਸ ਕਰਕੇ ਸਾਡੇ ਦਿਲ ਵਿੱਚ ਨਹੀਂ ਤੂੰ ਵਾਸ ਕਰਕੇ ਇਹ ਦਸਹਰਾ ਹੀ ਨ ਜੋੜ ਦਿੱਤਾ ਖੂਨ ਵੈਰ ਨੇ ਜੋ ਰੋਲ ਦਾ ਫਕੀਰਾਂ ਵਰਗਾਣੀ ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ ਓ ਯਾਰ ਠਾਣਿਆਂ ਚ ਰੋਲ ਦਾ ਫਕੀਰਾਂ ਵਰਗਾਣੀ ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ ਅੱਛਾ ਫੇਰ ਵਾਰੀ ਕਹ ਕੇ ਨਾ ਓ ਤੇਰੀ ਮਾੜੀ ਸੋਚ ਨੇ ਲਵਾਦੀ ਮੇਰੀ ਬੇਟੀਆਂ ਚ ਹਾਰ ਦਾਣਾ ਕਦੇ ਮੈਂ ਉਹ ਕਿਤਾ ਬਦਨਾਮ ਤੈਨੂੰ ਰੱਖਿਆ ਪਿਆਰੀ ਸੀ ਮੈਂ ਜਾਣ ਤੋ ਹੋਇਆ ਸੀ ਤੇਰੇ ਪੈਰਾਂ ਥੱਲੇ ਤਲੀਆਂ ਮਛਾਈਆਂ ਅਸੀਂ ਤੇਰੇ ਪੈਰਾਂ ਥੱਲੇ ਤਲੀਆਂ ਮਛਾਈਆਂ ਸਾਡੇ ਜਖਮਾਂ ਤੇ ਭੋਗਦੀ ਤੂੰ ਨੂਨ ਵੇਰਨੇ ਓ ਯਾਰ ਖਾਣਿਆਂ ਜਰੋੜ ਤਾਂ ਫਕੀਰਾਂ ਵਰਗਾਣੀ ਹੁਣ ਫਿਰਦੀਆਂ ਲੱਭਦੀ ਸੰਗੂਨ ਵੇਰਨੇ ਓ ਯਾਰ ਠਾਣਿਆਂ ਚ ਰੋਲਦਾ ਫਕੀਰਾਂ ਵਰਗਾ ਨਹੀਂ ਹੁਣ ਫਿਰਦੀਆਂ ਲੱਭਦੀ ਸਕੂਨ ਮੇਰ ਨੇ ਅੱਛਾ ਬਾਈ ਦਾ ਨਾਮ ਲਾਸਟ ਪੈਕ ਓਏ ਅਕਬਰਪੁਰੀਏ ਦਾ ਜਿੰਦਾ ਆਉਂਦਾ ਤੈਨੂੰ ਆਣਾ ਜਦੋਂ ਨਵੇਂਾਂ ਤੋਂ ਬਚਣੀ ਏ ਠੋਕਰਾਂ ਓ ਜਿੱਥੇ ਦਿਲ ਕਰਦਾ ਤੂੰ ਲੁੱਟ ਲੈ ਨਜ਼ਾਰੇ ਹੁਣ ਸਿਮਰ ਸਤੂਰਾ ਤੈਨੂੰ ਰੋਕਣਾ ਕੋਈ ਆਵੇ ਕੋਈ ਜਾਵੇ ਹੁਣ ਫਰਕ ਨਹੀਂ ਪੈਂਦਾ ਕੋਈ ਆਵੇ ਕੋਈ ਜਾਵੇ ਹੁਣ ਫਰਕ ਨਹੀਂ ਪੈਂਦਾ ਸਾਡੀ ਹੋ ਗਈ ਆ ਬੱਕੀ ਰਾਂਝੀ ਜੂਨ ਵੈਰ ਨੇ ਓ ਯਾਰ ਠਾਰਿਆਂ ਚ ਰੋਲਦਾ ਫਕੀਰਾਂ ਵਰਗਾ ਨਹੀਂ ਹੁਣ ਫਿਰਦੀਆਂ ਲੱਭਦੀਆਂ ਕੂਨ ਵੈਰ ਨੇ ਜੇ ਵਧੀਆ ਲੱਗਾ ਮੇਰੇ ਭਰਾ ਤਾੜੀ ਮਾਰ ਦਿਓ ਸਿਮਰ ਸੰਦੀਪ ਜੀ ਦੋਖਾਇਆ ਸੀ ਬੜੀ ਮਿਹਰਬਾਨੀ ਭਾਈ ਧੰਨਵਾਦ ਜੀ ਸੋ ਜੇ ਆਪਣੀ ਇੰਸਟਾਗ੍ਰam ਹੈਡੀ ਆਈਡੀ ਹੈਗੀ ਹੈ ਜੀ ਆਜ਼ਾਦ ਬਰਨ ਵਾਲਾ ਸੋ ਜੇ ਵਧੀਆ ਲੱਗਾ ਤੇ ਜਾ ਕੇ ਮੇਰੇ ਭਰਾ ਜ਼ਰੂਰ ਸਪੋਰਟ ਕਰਿਓ ਤੇ ਛੋਟੇ ਭਰਾ ਦਾ ਮਾਨ ਕਰਿਓ ਬਾਕੀ ਸਾਰਿਆਂ ਨੂੰ ਲਵ ਯੂ ਇੰਨਾ ਪਿਆਰ ਕਰਦੇ ਅਜੇ ਕੋਈ ਨਾਮ ਨਹੀਂ ਹੈਗਾ ਇੰਨਾ ਫਿਰ ਵੀ ਪਿਆਰ ਕਰਦੇ ਬੜੀ ਬੜੀ ਮਿਹਰਬਾਨੀ ਧੰਨਵਾਦ ਜੀ ਤਾੜੀ ਮਾਰ ਦੋ ਜੀ ਮੁੰਡੇ ਲਈ ਵਧੀਆ ਫੇ ਮਾਰ ਦੋ ਇੱਕ ਬੜੀ ਲੋ ਜੀ ਫਿਰ ਤੋਂ ਭਾਈ ਸਬਾ ਕਿਉਂਕਿ ਸਾਡਾ 4:50 ਤੱਕ ਦਾ ਟਾਈਮ ਉੱਤੇ ਬਾਈ ਮਨੀ ਲੌਂਗ ਗਿਆ ਜੀ 3:50 ਠੀਕ ਹੈ ਯਾਦ ਰਹਾ ਲਓ ਜੀ ਬਾਈ ਸਪਾ